ਕੁਲਦੀਪ ਸਿੰਘ ਔਲਖ ਵੱਲੋਂ ਸਪੋਰਟਸ ਨਿਊਜ਼ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਖੇਡ ਜਗਤ ਦੀਆਂ ਖਬਰਾਂ ਲੈ ਕੇ ਹਾਜ਼ਰ ਹੈ ਹਰਮਨ ਰੇਡੀਓ ਆਸਟ੍ਰੇਲੀਆ ਦੀ ਨਿਊਜ਼ ਟੀਮ। ਪਹਿਲਾਂ ਚੋਣਵੀਆਂ ਖਬਰਾਂ। ਏਸ਼ੀਆ ਕੱਪ ਹਾਕੀ, ਭਾਰਤ ਚੀਨ ਨੂੰ 7-0 ਨਾਲ ਹਰਾ ਕੇ ਫਾਈਨਲ ਵਿੱਚ। ਰੋਨਾਲਡੋ ਦੇ 2 ਗੋਲਾਂ ਨਾਲ ਪੁਰਤਗਾਲ ਨੇ ਅਰਮੀਨੀਆ ਨੂੰ 5-0 ਨਾਲ ਹਰਾਇਆ। ਸਟਾਰਕ ਨੇ ਟੀ-20 ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲਿਆ। ਵੁਸ਼ੂ ਕੁੜੀਆਂ ਦਾ ਇਤਿਹਾਸ, ਸੈਂਡਾ 'ਚ 3 ਭਾਰਤੀ ਵਿਸ਼ਵ ਚੈਂਪੀਅਨਸ਼ਿਪ ਦੇ ਫਾਈਨਲ 'ਚ। ਅਸਰਦਾਰ ਓਪਨਰ ਡਾਬਰੋਵਸਕੀ-ਰੂਟਲਿਫ ਜੇਤੂ। 148 ਸਾਲਾਂ 'ਚ ਪਹਿਲੀ ਵਾਰ ਦੋਵੇਂ ਸਲਾਮੀ ਬੱਲੇਬਾਜ਼ ਪਹਿਲੀਆਂ ਦੋ ਗੇਂਦਾਂ 'ਤੇ ਆਊਟ। ਹੁਣ ਖ਼ਬਰਾਂ ਵਿਸਥਾਰ ਨਾਲ। ਏਸ਼ੀਆ ਕੱਪ ਹਾਕੀ, ਭਾਰਤ ਚੀਨ ਨੂੰ 7-0 ਨਾਲ ਹਰਾ ਕੇ ਫਾਈਨਲ ਵਿੱਚ। ਭਾਰਤ ਨੇ ਅੱਜ ਸੁਪਰ 4 ਗੇੜ ਦੇ ਆਖਰੀ ਮੈਚ ਵਿੱਚ ਚੀਨ ਨੂੰ 7-0 ਨਾਲ ਹਰਾ ਕੇ ਨੌਵੀਂ ਵਾਰ ਏਸ਼ੀਆ ਕੱਪ ਹਾਕੀ ਦੇ ਫਾਈਨਲ ਵਿੱਚ ਜਗ੍ਹਾ ਬਣਾ ਲਈ ਹੈ। ਐਤਵਾਰ ਨੂੰ ਫਾਈਨਲ ਵਿੱਚ ਭਾਰਤ ਦਾ ਮੁਕਾਬਲਾ ਕੋਰੀਆ ਨਾਲ ਹੋਵੇਗਾ, ਜਿਸ ਨੇ ਮਲੇਸ਼ੀਆ ਨੂੰ 4-3 ਨਾਲ ਹਰਾਇਆ। ਭਾਰਤ ਨੇ ਟੂਰਨਾਮੈਂਟ ਵਿੱਚ ਹਾਲੇ ਤੱਕ ਕੋਈ ਮੈਚ ਨਹੀਂ ਹਾਰਿਆ, ਜਦਕਿ ਕੋਰੀਆ ਦੀ ਟੀਮ 2 ਮੈਚ ਹਾਰ ਚੁੱਕੀ ਹੈ। ਭਾਰਤ ਵੱਲੋਂ ਅਭਿਸ਼ੇਕ ਨੇ 2 ਗੋਲ ਕੀਤੇ ਅਤੇ ਸ਼ਿਲਾਨੰਦ ਲਾਕੜਾ, ਦਿਲਪ੍ਰੀਤ ਸਿੰਘ, ਮਨਦੀਪ ਸਿੰਘ, ਰਾਜ ਕੁਮਾਰ ਪਾਲ ਤੇ ਸੁਖਜੀਤ ਸਿੰਘ ਨੇ ਇੱਕ ਇੱਕ ਗੋਲ ਕੀਤਾ। ਇਸ ਜਿੱਤ ਨਾਲ ਭਾਰਤ ਸੁਪਰ 4 ਗੇੜ ਵਿੱਚ ਸਿਖਰ ਤੇ ਰਿਹਾ ਅਤੇ ਫਾਈਨਲ ਵਿੱਚ ਪਹੁੰਚ ਗਿਆ। ਭਾਰਤ ਅਗਲੇ ਸਾਲ ਦੇ ਵਿਸ਼ਵ ਕੱਪ ਲਈ ਕੁਆਲੀਫਾਈ ਕਰਨ ਤੋਂ ਸਿਰਫ ਇੱਕ ਕਦਮ ਦੂਰ ਹੈ। ਭਾਰਤ ਤੇ ਕੋਰੀਆ ਵਿਚਾਲੇ ਸੁਪਰ 4 ਗੇੜ ਦਾ ਮੈਚ 2-2 ਨਾਲ ਡਰਾ ਰਿਹਾ ਸੀ। ਕੋਰੀਆ ਪਿਛਲੀ ਦੋ ਵਾਰ ਦਾ ਚੈਂਪੀਅਨ ਹੈ ਅਤੇ ਭਾਰਤ ਕੋਲ ਚੌਥੀ ਵਾਰ ਏਸ਼ੀਆ ਕੱਪ ਜਿੱਤਣ ਦਾ ਮੌਕਾ ਹੋਵੇਗਾ। ਫਾਈਨਲ ਵਿੱਚ ਪਹੁੰਚਣ ਲਈ ਚੀਨ ਨੂੰ ਡਰਾਅ ਜਾਂ ਜਿੱਤ ਦੀ ਜ਼ਰੂਰਤ ਸੀ। ਕ੍ਰਿਸਟੀਆਨੋ ਰੋਨਾਲਡੋ ਦੇ 2 ਗੋਲਾਂ ਨਾਲ ਪੁਰਤਗਾਲ ਨੇ ਅਰਮੀਨੀਆ ਨੂੰ 5-0 ਨਾਲ ਹਰਾਇਆ ਅਤੇ ਛੇਵਾਂ ਵਿਸ਼ਵ ਕੱਪ ਖੇਡਣ ਦੀ ਕੋਸ਼ਿਸ਼ ਜਾਰੀ ਰੱਖੀ। ਰੋਨਾਲਡੋ ਦੇ ਗੋਲਾਂ ਨੇ ਉਸ ਦੇ ਅੰਤਰਰਾਸ਼ਟਰੀ ਗੋਲਾਂ ਦੀ ਗਿਣਤੀ 140 ਕਰ ਦਿੱਤੀ ਹੈ, ਜੋ ਉਸ ਦੇ ਰਿਕਾਰਡ ਨੂੰ ਦਰਸਾਉਂਦਾ ਹੈ। 40 ਸਾਲ ਦੀ ਉਮਰ ਵਿੱਚ ਰੋਨਾਲਡੋ ਨੇ ਅਲ ਨਾਸਰ ਕਲੱਬ ਨਾਲ ਇਕਰਾਰ ਕੀਤਾ ਹੈ ਅਤੇ ਪੁਰਤਗਾਲ ਨੂੰ ਪਿਛਲੇ ਸਾਲ UEFA nations league ਵਿੱਚ ਜਿੱਤ ਦਿਵਾਈ। ਵਿਸ਼ਵ ਕੱਪ ਇਕਲੌਤੀ ਟਰਾਫੀ ਹੈ ਜੋ ਉਸਨੇ ਨਹੀਂ ਜਿੱਤੀ, ਜਦਕਿ ਲਿਓਨਲ ਮੈਸੀ ਨੇ 2022 ਵਿੱਚ ਅਰਜਨਟੀਨਾ ਲਈ ਇਹ ਇਨਾਮ ਜਿੱਤਿਆ ਸੀ। ਅਮਰੀਕਾ, ਕੈਨੇਡਾ ਤੇ ਮੈਕਸੀਕੋ ਵਿੱਚ 2026 ਦਾ ਵਿਸ਼ਵ ਕੱਪ ਰੋਨਾਲਡੋ ਲਈ ਟੂਰਨਾਮੈਂਟ ਜਿੱਤਣ ਦਾ ਆਖਰੀ ਮੌਕਾ ਹੋ ਸਕਦਾ ਹੈ। ਉਹ ਅਤੇ ਮੇਸੀ ਛੇਵਾਂ ਵਿਸ਼ਵ ਕੱਪ ਖੇਡਣਗੇ, ਜੋ 5 ਟੂਰਨਾਮੈਂਟਾਂ ਵਿੱਚ ਖੇਡਣ ਵਾਲੇ ਹੋਰ ਖਿਡਾਰੀਆਂ ਤੋਂ ਵੱਧ ਹੋਵੇਗਾ।
ਸਟਾਰਕ ਨੇ ਟੀ-20 ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲਿਆ। ਆਸਟ੍ਰੇਲੀਆ ਦੇ ਤਜਰਬੇਕਾਰ ਤੇਜ਼ ਗੇਂਦਬਾਜ਼ ਮਿਸ਼ੇਲ ਸਟਾਰਕ ਨੇ ਟੈਸਟ ਅਤੇ ਇੱਕ ਰੋਜ਼ਾ ਫਾਰਮੈਟ 'ਤੇ ਧਿਆਨ ਦੇਣ ਲਈ ਟੀ-20 ਕੌਮਾਂਤਰੀ ਕ੍ਰਿਕਟ ਨੂੰ ਅਲਵਿਦਾ ਕਹਿ ਦਿੱਤਾ ਹੈ। ਉਸ ਨੇ ਐਸ਼ੀਜ਼, ਭਾਰਤ ਵਿੱਚ ਟੈਸਟ ਲੜੀ, 2027 ਵਿੱਚ ਇੱਕ ਰੋਜ਼ਾ ਵਿਸ਼ਵ ਕੱਪ ਅਤੇ IPL ਦੀ ਤਿਆਰੀ ਨੂੰ ਧਿਆਨ ਵਿੱਚ ਰੱਖਦਿਆਂ ਖੇਡ ਦੇ ਸਭ ਤੋਂ ਛੋਟੇ ਕੌਮਾਂਤਰੀ ਫਾਰਮੈਟ ਤੋਂ ਸੰਨਿਆਸ ਦਾ ਐਲਾਨ ਕੀਤਾ ਹੈ। ਆਪਣੀ ਤੇਜ਼ ਰਫ਼ਤਾਰ, ਕਮਾਲ ਦੀ ਸਵਿੰਗ, ਘਾਤਕ ਯਾਰਕਰ ਅਤੇ ਖਤਰਨਾਕ ਬਾਊਂਸਰਾਂ ਲਈ ਜਾਣੇ ਜਾਂਦੇ ਸਟਾਰਕ ਨੇ 65 ਟੀ-20 ਕੌਮਾਂਤਰੀ ਮੈਚਾਂ ਵਿੱਚ 79 ਵਿਕਟਾਂ ਲਈਆਂ ਹਨ। ਵੁਸ਼ੂ ਕੁੜੀਆਂ ਦਾ ਇਤਿਹਾਸ, ਸੈਂਡਾ 'ਚ 3 ਭਾਰਤੀ ਵਿਸ਼ਵ ਚੈਂਪੀਅਨਸ਼ਿਪ ਦੇ ਫਾਈਨਲ 'ਚ। ਬ੍ਰਾਜ਼ੀਲ ਵਿੱਚ ਵਿਸ਼ਵ ਵੁਸ਼ੂ ਚੈਂਪੀਅਨਸ਼ਿਪ ਵਿੱਚ ਭਾਰਤੀ ਵੁਸ਼ੂ ਐਥਲੀਟ ਇਤਿਹਾਸ ਰਚ ਰਹੇ ਹਨ, ਜਿਸ ਵਿੱਚ ਕਰੀਨਾ ਕੌਸ਼ਿਕ, ਅਪਰਨਾ ਦਹੀਆ ਅਤੇ ਸ਼ਿਵਾਨੀ ਪ੍ਰਜਾਪਤੀ ਗੋਲਡ ਮੈਡਲ ਰਾਊਂਡ ਵਿੱਚ ਪਹੁੰਚ ਗਈਆਂ ਹਨ। ਕਰੀਨਾ ਅਤੇ ਸ਼ਿਵਾਨੀ ਦੋਵਾਂ ਨੇ ਆਪਣੇ ਅੰਤਰਰਾਸ਼ਟਰੀ ਮੁਕਾਬਲੇ ਦੀ ਸ਼ੁਰੂਆਤ ਕੀਤੀ, ਜੋ ਵਿਸ਼ਵ ਮੰਚ 'ਤੇ ਉਹਨਾਂ ਦੇ ਪ੍ਰਦਰਸ਼ਨ ਦੀ ਮਹੱਤਤਾ ਦਰਸਾਉਂਦੀ ਹੈ। ਸਾਗਰ ਦਹੀਆ ਅਤੇ ਵਿਕਰਾਂਤ ਬਾਲਿਆਨ ਨੇ ਸੈਂਡਾ ਸ਼੍ਰੇਣੀ ਵਿੱਚ ਨਾਕਆਊਟ ਪੜਾਅ ਵਿੱਚ ਪ੍ਰਵੇਸ਼ ਕੀਤਾ ਅਤੇ ਆਪਣੇ ਆਪ ਨੂੰ ਤਮਗੇ ਦੇ ਮਜ਼ਬੂਤ ਦਾਅਵੇਦਾਰ ਵਜੋਂ ਪੇਸ਼ ਕੀਤਾ। ਇਨ੍ਹਾਂ ਐਥਲੀਟਾਂ ਦੀਆਂ ਪ੍ਰਾਪਤੀਆਂ ਨੇ ਭਾਰਤੀ ਦਲ ਲਈ ਕਈ ਤਮਗੇ ਯਕੀਨੀ ਬਣਾਏ, ਜਿਸ ਨਾਲ ਵਿਸ਼ਵ ਵੁਸ਼ੂ ਖੇਤਰ ਵਿੱਚ ਦੇਸ਼ ਦਾ ਰੁਤਬਾ ਉੱਚਾ ਹੋਇਆ ਹੈ। ਐਸਰਦਾਰ ਓਪਨ ਵਿੱਚ ਗੈਬਰੀਏਲਾ ਡਾਬਰੋਵਸਕੀ ਅਤੇ ਏਰਿਨ ਰੂਟਲਿਫ ਨੇ ਫਾਈਨਲ ਵਿੱਚ ਸਿੱਧੇ ਸੈੱਟਾਂ ਵਿੱਚ ਜਿੱਤ ਕੇ 3 ਸਾਲਾਂ ਵਿੱਚ ਦੂਜੀ ਵਾਰ ਯੂ.ਐੱਸ. ਓਪਨ ਟੈਨਿਸ ਟੂਰਨਾਮੈਂਟ ਵਿੱਚ ਮਹਿਲਾ ਡਬਲਜ਼ ਦਾ ਖਿਤਾਬ ਜਿੱਤ ਲਿਆ ਹੈ। ਤੀਜੀ ਦਰਜਾ ਪ੍ਰਾਪਤ ਇਸ ਜੋੜੀ ਨੇ ਆਰਥਰ ਐਸ਼ ਸਟੇਡੀਅਮ ਵਿੱਚ ਖੇਡੇ ਗਏ ਫਾਈਨਲ ਵਿੱਚ ਟੇਲਰ ਟਾਊਨਸੈਂਡ ਅਤੇ ਕੈਟਰੀਨਾ ਸਿਨੀਆਕੋਵਾ ਦੀ ਸਿਖਰਲਾ ਦਰਜਾ ਜੋੜੀ ਨੂੰ 6-4, 6-4 ਨਾਲ ਹਰਾਇਆ। ਇਹ ਛਾਤੀ ਦੇ ਕੈਂਸਰ ਦੇ ਇਲਾਜ ਤੋਂ ਬਾਅਦ ਡਾਬਰੋਵਸਕੀ ਦੀ ਪਹਿਲੀ ਵੱਡੀ ਜਿੱਤ ਸੀ। ਉਸ ਨੇ ਪਿਛਲੇ ਸਾਲ ਵਿੰਬਲਡਨ ਵਿੱਚ ਖੇਡਣ ਲਈ ਆਪਣਾ ਇਲਾਜ ਕੁਝ ਸਮੇਂ ਲਈ ਅੱਗੇ ਪਾ ਦਿੱਤਾ ਸੀ। ਮਗਰੋਂ ਜੋੜੀ ਫਾਈਨਲ ਵਿੱਚ ਟਾਊਨਸੈਂਡ ਅਤੇ ਸਿਨੀਆਕੋਵਾ ਤੋਂ ਹਾਰ ਗਈ ਸੀ। 148 ਸਾਲਾਂ 'ਚ ਪਹਿਲੀ ਵਾਰ ਦੋਵੇਂ ਸਲਾਮੀ ਬੱਲੇਬਾਜ਼ ਪਹਿਲੀਆਂ ਦੋ ਗੇਂਦਾਂ 'ਤੇ out. Cricket world cup league 2 ਦੇ ਮੈਚ ਵਿੱਚ ਸਕਾਟਲੈਂਡ ਨੇ ਕੈਨੇਡਾ ਨੂੰ ਹਰਾਇਆ। ਕੈਨੇਡਾ ਦੇ ਸਲਾਮੀ ਬੱਲੇਬਾਜ਼ ਪਹਿਲੀਆਂ ਦੋ ਗੇਂਦਾਂ 'ਤੇ ਆਊਟ ਹੋ ਗਏ ਅਤੇ ਇੱਕ ਅਣਚਾਹਿਆ ਰਿਕਾਰਡ ਬਣਾਇਆ। ਬ੍ਰੈਡ ਕਰੀ ਨੇ 5 ਵਿਕਟਾਂ ਲਈਆਂ। ਪਿਛਲੇ ਐਤਵਾਰ ਨੂੰ ICC cricket world cup league 2 ਦੇ ਮੈਚ ਵਿੱਚ ਕੈਨੇਡਾ ਅਤੇ ਸਕਾਟਲੈਂਡ ਦਾ ਮੁਕਾਬਲਾ ਹੋਇਆ। ਸਕਾਟਲੈਂਡ ਨੇ ਟਾਸ ਜਿੱਤੀ ਅਤੇ ਬ੍ਰੈਡ ਕਰੀ ਨੇ ਪਹਿਲੇ ਓਵਰ ਦੀ ਕਮਾਨ ਸੰਭਾਲੀ। 148 ਸਾਲਾਂ ਵਿੱਚ ਇਹ ਪਹਿਲਾ ਮੌਕਾ ਹੈ ਜਦੋਂ ਦੋਵੇਂ ਸਲਾਮੀ ਬੱਲੇਬਾਜ਼ ਟੈਸਟ, ਵਨ ਡੇ ਤੇ ਟੀ ਰਨ ਦੇ ਸਾਰੇ ਫਾਰਮੈਟਾਂ 'ਚ ਪਾਰੀ ਦੀਆਂ ਪਹਿਲੀਆਂ ਦੋ ਗੇਂਦਾਂ 'ਤੇ ਆਊਟ ਹੋਏ ਹਨ। ਬ੍ਰੈਡ ਕਰੀ ਨੇ 3 ਹੋਰ ਵਿਕਟਾਂ ਲਈਆਂ ਅਤੇ ਕੈਨੇਡਾ ਨੂੰ ਐਸ 'ਤੇ ਰੋਕ ਦਿੱਤਾ।
ਹਰਮਨ ਰੇਡੀਓ ਹਰ ਰੋਜ਼ ਲੈ ਕੇ ਆਉਂਦਾ ਹੈ ਖੇਡ ਖਬਰਾਂ। ਖੇਡਾਂ ਸੰਬੰਧੀ ਕੋਈ ਵੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸੰਪਰਕ ਕਰੋ। ਮਿਲਦੇ ਹਾਂ ਅਗਲੇ ਬੁਲੇਟਿਨ ਵਿੱਚ। ਧੰਨਵਾਦ।